ਲੁਧਿਆਣਾ ਦੇ ਵਿੱਚ ਅੱਗ ਲੱਗਣ ਦੀ ਇਹ ਵੱਡੀ ਖਬਰ ਸਾਹਮਣੇ ਆਈ। ਦਰਅਸਲ 66 ਕੇਵੀ ਪਾਵਰ ਗ੍ਰਿਡ ਦੇ ਵਿੱਚ ਅਚਾਨਕ ਹੀ ਭਿਆਨਕ ਅੱਗ ਲੱਗ ਜਾਂਦੀ ਹੈ, ਜਿਸ ਕਾਰਨ ਕਿ ਵੱਡਾ ਟਰਾਂਸਫਾਰਮਰ ਤੇ ਬਿਜਲੀ ਦੀਆਂ ਤਾਰਾਂ ਸੜ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ 10 ਕਿਲੋਮੀਟਰ ਤੋਂ ਜ਼ਿਆਦਾ ਇਲਾਕੇ ਦੀ ਬੱਤੀ ਗੁੱਲ ਹੋ ਜਾਂਦੀ ਹੈ ਤੇ ਕਈ ਕਿਲੋਮੀਟਰ ਤੱਕ ਤਾਂ ਕਾਲਾ ਧੂੰਆਂ, ਜਿਸ ਦਾ ਗੁਬਾਰ ਤੇ ਅੱਗ ਦੀਆਂ ਲਪਟਾਂ ਨਜ਼ਰ ਆਈਆਂ ਨੇ। ਅੱਗ ਲੱਗਣ ਤੋਂ ਤੁਰੰਤ ਬਾਅਦ ਰਾਹਗੀਰ ਤੇ ਪਾਵਰਕਾਮ ਦੇ ਕਰਮਚਾਰੀਆਂ ਦੇ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤੇ ਟਰਾਂਸਫਾਰਮਰ ਨੂੰ ਅੱਗ ਲੱਗਣ ਕਾਰਨ ਰਾਹਗੀਰਾਂ ਨੇ ਖੁਦ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਕਿਸੇ ਨੂੰ ਕਰੰਟ ਵੀ ਲੱਗ ਸਕਦਾ ਸੀ। ਉੱਥੇ ਹੀ ਦੱਸ ਦਈਏ ਕਿ ਇੱਥੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਦਾ ਕਹਿਣਾ ਹੈ ਕਿ 6 ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਜਿਨ੍ਹਾਂ ਦੇ ਨਾਲ ਇੱਥੇ ਅੱਗ ਤੇ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ ਗਈਆਂ ਤੇ ਇਸੇ ਦਰਮਿਆਨ ਕੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਦੱਸ ਦਈਏ ਕਿ ਕਾਫੀ ਦੂਰ ਤੱਕ ਇਹ ਅੱਗ ਦੀਆਂ ਲਪਟਾਂ ਜਿਹੜੀਆਂ ਨੇ ਉਹ ਨਜ਼ਰ ਆਈਆਂ ਨੇ ਤੇ ਆਲੇ ਦੁਆਲੇ ਦੇ ਇਲਾਕੇ ਦੀ ਬੱਤੀ ਗੁੱਲ ਹੋ ਜਾਂਦੀ ਹੈ।
Your good name?
Sir, my name is Atish Rai, fire officer, Ludhiana ਜੀ।
ਜੀ, ਅੱਛਾ, ਕਿੱਥੇ ਅੱਗ ਲੱਗੀ ਹੈ, ਕਿਵੇਂ ਲੱਗੀ ਹੈ, ਕੁਝ ਪਤਾ ਲੱਗ ਸਕਿਆ?
ਇਹ ਸਰ ਜੇਲ੍ਹ ਦੇ ਬਿਲਕੁਲ ਨਾਲ ਹੈਗਾ ਜੀ, 66 ਕੇਵੀ ਦਾ ਗ੍ਰਿਡ ਹੈਗਾ ਜੀ, ਪਾਵਰ ਗ੍ਰਿਡ। ਇਹਦੇ ਵਿੱਚ ਸਾਨੂੰ ਅੱਗ ਦੀ ਇਤਲਾਹ ਮਿਲੀ ਸੀਗੀ ਜੀ ਤਕਰੀਬਨ 5:20 ਮਿੰਟ ਤੇ। ਤੇ ਉਸ ਤੋਂ ਬਾਅਦ ਅਸੀਂ ਆਪਣੀ ਦੋ ਗੱਡੀਆਂ ਮੂਵ ਕਰਵਾਈਆਂ। ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ ਸੀਗੀ, ਕਿਉਂਕਿ ਪਾਵਰ ਟਰਾਂਸਫਾਰਮਰ ਸੀਗਾ, ਇਹਦੇ ਅੰਦਰ ਤੇਲ ਦੀ ਮਾਤਰਾ ਜਿਹੜੀ ਹੈ ਬਹੁਤ ਜ਼ਿਆਦਾ ਹੁੰਦੀ ਆ ਔਰ ਜਿਹਦੀ ਵਜ੍ਹਾ ਨਾਲ ਜਿਹੜੀ ਅੱਗ ਸੀਗੀ ਉਹ ਆਊਟ ਆਫ ਕੰਟਰੋਲ ਜਿਹੜੀ ਹੋ ਚੁੱਕੀ ਸੀਗੀ। ਲੇਕਿਨ ਸਾਡੀ ਮਿਹਨਤ ਦੀ ਵਜ੍ਹਾ ਨਾਲ ਤੁਸੀਂ ਦੇਖ ਸਕਦੇ ਹੋ ਅੱਗ ਇਸ ਟਾਈਮ ਜ਼ੀਰੋ ਹੈਗੀ ਜੀ।
ਕਿੱਦਾਂ ਕੰਟਰੋਲ ਕੀਤੀ ਗਈ ਹੈ? ਇਹਦੇ ਵਾਸਤੇ ਇੱਕ ਸਪੈਸ਼ਲ ਕੋਈ ਕੈਮੀਕਲ ਯੂਜ਼?
ਹਾਂਜੀ ਸਰ, ਇਹਦੇ ਵਾਸਤੇ ਸਰ ਸਾਡੇ ਕੋਲ ਟ੍ਰਿਪਲ ਐਫ ਫੋਮ ਹੁੰਦੀ ਹੈ, ਜਿਹਦਾ ਯੂਜ਼ ਕੀਤਾ ਗਿਆ ਜੀ, ਜਿਹਦੀ ਵਜ੍ਹਾ ਨਾਲ ਇਹ ਜਿਹੜੀ ਅੱਗ ਹੈ ਕੰਟਰੋਲ ਚ ਆਈ ਜੀ।
ਜੀ, ਠੀਕ ਹੈ। ਔਰ ਕਿੰਨਾ ਕੁ ਕਹਿ ਸਕਦੇ ਨੁਕਸਾਨ ਹੋ ਗਿਆ ਵਾ, ਕਿਉਂਕਿ ਡਿਪਾਰਟਮੈਂਟ ਹੈ?
ਨੁਕਸਾਨ ਤਾਂ ਸਰ ਇਹ ਬਿਜਲੀ ਬੋਰਡ ਵਾਲੇ ਦੱਸਣਗੇ। ਕਾਫੀ ਨੁਕਸਾਨ ਤਾਂ ਕਾਫੀ ਹੈ, ਕਿਉਂਕਿ ਤੇਲ ਇਹ ਬੜਾ ਕੋਸਟਲੀ ਹੁੰਦਾ ਜੀ। ਜਿਹੜੀਆਂ ਐਟ ਪ੍ਰੈਜ਼ੈਂਟ ਮੌਕੇ ਤੇ ਖੜੀਆਂ ਜੀ, ਤੇ ਲੱਗ ਕਿੰਨੀਆਂ ਗਈਆਂ ਉਹਦਾ ਫਿਲਹਾਲ ਅੰਦਾਜ਼ਾ ਨਹੀਂ ਹੈਗਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹਾਈ ਪ੍ਰੈਸ਼ਰ ਤੇ ਚੱਲ ਰਿਹਾ ਜੀ ਔਰ ਪਾਣੀ ਦੀ ਮਾਤਰਾ ਜਿਹੜੀ ਹੈ ਬਹੁਤ ਜ਼ਿਆਦਾ ਪੈ ਰਹੀ ਹੈ।
ਅੱਗ ਰਹਿ ਰਹਿ ਕੇ ਦੁਬਾਰਾ ਦੀ ਭੜਕਦੀ ਪਈ ਹੈ?
ਹਾਂਜੀ ਸਰ, ਉਹ ਤੇਲ ਦੀ ਵਜ੍ਹਾ ਨਾਲ ਆ, ਤੇਲ ਇਸ ਟਾਈਮ ਬਹੁਤ ਜ਼ਿਆਦਾ ਹੀਟ ਤੇ ਆ ਤੇ ਜਿਹਦੀ ਵਜ੍ਹਾ ਨਾਲ ਅੱਗ ਜਿਹੜੀ ਜਲਦੀ ਜਦ ਭੜਕ ਜਾਂਦੀ ਹੈ ਜੀ। ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਅੰਦਰ ਕੋਈ ਆਫਿਸ ਨੂੰ ਅੰਦਰ ਵੀ ਪੈ ਗਿਆ ਅੱਗ?
ਨਹੀਂ ਸਰ, ਜੇ ਥੋੜੀ ਬਹੁਤੀ ਪਈ ਵੀ ਸੀਗੀ, ਅਸੀਂ ਕੰਟਰੋਲ ਕਰ ਲਈ ਜੀ।
ਕਿਹੜੀ ਜਗ੍ਹਾ ਹੈ, ਕਿੱਥੇ ਅੱਗ ਲੱਗੀ ਹੈ ਔਰ ਇਸ ਦੇ ਪਿੱਛੇ ਕੋਈ ਕਾਰਨ ਪਤਾ ਲੱਗ ਸਕਿਆ ਔਰ ਕਿੰਨਾ ਕੁ ਨੁਕਸਾਨ ਹੋ ਗਿਆ ਪ੍ਰਸ਼ਾਸਨ ਦਾ?
ਜੀ, ਇਸ ਵੇਲੇ ਅਸੀਂ ਜਿਹੜਾ ਹੈਗਾ ਤਾਜਪੁਰ ਦੇ ਜਿੱਥੇ ਆਪਣਾ ਪਾਵਰ ਸਪਲਾਈ ਦੇ ਗ੍ਰਿਡ ਹੈ, ਉੱਥੇ ਅਸੀਂ ਖੜੇ ਹੈਗੇ, ਜਿੱਥੇ ਦੋ ਟਰਾਂਸਫਾਰਮਰਸ ਨੇ, ਜਿਨ੍ਹਾਂ ਦੇ ਵਿੱਚ ਦੋਵਾਂ ਦੇ ਵਿੱਚ ਜਿਹੜੀ ਹੈਗੀ ਅੱਗ ਇਸ ਵੇਲੇ ਲੱਗ ਚੁੱਕੀ ਹੈ। ਮੌਕੇ ਤੇ ਇਸ ਵੇਲੇ 10 ਫਾਇਰ ਟੈਂਡਰਸ ਉਪਲਬਧ ਨੇ, ਜਿਨ੍ਹਾਂ ਵਿੱਚੋਂ ਫੋਮ ਤੇ ਪਾਣੀ ਦੋਨੋਂ ਅਵੇਲੇਬਲ ਹੈਗੇ ਆ, ਪਲੱਸ ਜਿਹੜੇ ਨੇ ਆਪਣੇ ਸਾਰੇ ਮੁਲਾਜ਼ਮ, ਹਰ ਫਾਇਰ ਮੁਲਾਜ਼ਮ, ਪੁਲਿਸ ਮੁਲਾਜ਼ਮ, ਆਪਣੇ ਡਿਪਟੀ ਚੀਫ ਇੰਜੀਨੀਅਰ ਸਾਹਿਬ ਤੇ ਸਿਵਲ ਪ੍ਰਸ਼ਾਸਨ ਇੱਥੇ ਮੌਕੇ ਤੇ ਮੌਜੂਦ ਹੈ। ਪ੍ਰੀਲਿਮਿਨਰੀ ਜਿਹੜੀ ਇੱਥੇ ਪੁੱਛਤਾਛ ਕੀਤੀ ਗਈ ਹੈ ਮਹਿਕਮਿਆਂ ਤੋਂ, ਇਹ ਪਤਾ ਚੱਲਿਆ ਹੈਗਾ ਕਿ ਜਿਹੜੇ ਹੈਗੇ ਟਰਾਂਸਫਾਰਮਰ ਦੇ ਵਿੱਚ ਹੋ ਸਕਦਾ ਹੈ ਇੰਟਰਨਲ ਫਾਲਟ ਕਰਕੇ ਹੀ ਇਸ ਤਰ੍ਹਾਂ ਦਾ ਹੋ ਸਕਦਾ ਹੈ, ਮੌਕੇ ਤੇ ਕੁਝ ਇਸ ਤਰ੍ਹਾਂ ਦਾ ਘਟਨਾ ਵਾਪਰੀ ਹੋ ਜਿਸ ਕਰਕੇ ਇੱਥੇ ਅੱਗ ਲੱਗ ਜਾਂਦੀ ਹੈ।
ਇੱਕ ਟਰਾਂਸਫਾਰਮਰ ਦੇ ਵਿੱਚ ਮੋਟਾ-ਮੋਟਾ ਜਿਹੜਾ ਹੈਗਾ 14,000 ਲੀਟਰ ਦੇ ਨੇੜੇ ਤੇੜੇ ਜਿਹੜਾ ਹੈਗਾ ਤੇਲ ਹੁੰਦਾ ਹੈ, ਦੋ ਦੇ ਵਿੱਚ 28,000 ਲੀਟਰ ਦਾ ਤੇਲ ਹੈ। ਮੌਕੇ ਤੇ ਇਸ ਵੇਲੇ ਦੇਖ ਸਕਦੇ ਹਾਂ ਕਿ ਬਾਰ-ਬਾਰ ਫਾਇਰ ਟੈਂਡਰ ਜਿਹੜੇ ਨੇ ਉਹ ਕਾਬੂ ਕਰ ਰਹੇ ਹੈਗੇ ਅੱਗ ਨੂੰ, ਪਰ ਇੰਟਰਨਲ ਹੀਟ ਜਿਹੜੀ ਹੈ ਉਹ ਕਾਫੀ ਜ਼ਿਆਦਾ ਹੈ, ਇਸ ਕਰਕੇ ਥੋੜੀ ਬਾਰ-ਬਾਰ ਰਿਸ ਰਿਸ ਕੇ ਜਿਹੜੀ ਹੈਗੀ ਅੱਗ ਲੱਗ ਵੀ ਰਹੀ ਹੈ। ਪਰ ਸਾਡੇ ਜਿਹੜੇ ਪ੍ਰਬੰਧ ਇਸ ਵੇਲੇ ਪੂਰੇ ਨੇ, ਮੌਕੇ ਤੇ ਸਾਡੀ ਟੀਮਾਂ ਹੈਗੀਆਂ, ਟ੍ਰੈਫਿਕ ਅਸੀਂ ਡਾਈਵਰਟ ਕਰ ਰਹੇ ਹਾਂ। ਲੋਕਾਂ ਨੂੰ ਅਪੀਲ ਇਹੀ ਹੈ ਕਿ ਥੋੜੀ ਆਪਾਂ ਦੂਰੀ ਬਣਾਏ ਰੱਖੀਏ, ਜਿਸ ਕਰਕੇ ਕੋਈ ਅਣਸੁਖਾਵੀ ਘਟਨਾ ਇੱਥੇ ਨਾ ਹੋ। ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਆਪਣੇ PSPCL ਦੇ ਮੁਲਾਜ਼ਮ, ਫਾਇਰ ਆਫੀਸਰਸ, SDM ਸਾਹਿਬਾਨ ਸਾਰੇ ਇੱਥੇ ਮੌਕੇ ਤੇ ਮੌਜੂਦ ਹੈ। ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਛੇਤੀ ਹੀ ਇਸ ਵੇਲੇ ਵੀ ਜਿਹੜੀ ਅੱਗ ਜਿਹੜੀ ਹੈ ਕਾਬੂ ਪਾ ਲਈ ਗਈ ਹੈ, ਪਰ ਅਸੀਂ ਫਿਰ ਵੀ ਹਜੇ ਵੇਟ ਐਂਡ ਵਾਚ ਦੀ ਸਥਿਤੀ ਦੇ ਵਿੱਚ ਹੈ, ਜਿਸ ਕਰਕੇ ਕੋਈ ਵੀ ਹੋਰ
ਸਰ,
ਕੋਈ
ਘਟਨਾ ਨਾ ਵਾਪਰੀ ਜਾਵੇ।
ਕਿਹਾ ਜਾ ਰਿਹਾ ਵਾ ਕਿ ਇਸ ਟਰਾਂਸਫਾਰਮਰ ਦੀ ਇੱਕ ਜਿਹੜੀ ਕੋਸਟ ਹੈ ਉਹ 1 ਕਰੋੜ ਦੇ ਆਸ-ਪਾਸ ਹੈਗੀ ਹੈ।
ਕੈਜੁਅਲਿਟੀਜ਼ ਵੀ ਨੇ ਸਰ?
ਕਹਿ ਸਕਦੇ ਹਾਂ ਕਿ ਕਰੋੜਾਂ ਦਾ ਨੁਕਸਾਨ ਹੋ ਗਿਆ ਪ੍ਰਸ਼ਾਸਨ ਦਾ?
ਜੀ, ਜਿਹੜੀ ਹੈਗੀ ਡੈਮੇਜ ਅਸੈਸਮੈਂਟ ਜਿਹੜਾ ਹੈਗਾ ਉਹ ਅਸੀਂ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਹੋਇਆ, ਪਰ ਮੋਟਾ ਮੋਟਾ ਮੈਨੂੰ ਲੱਗਦਾ ਚੀਫ ਸਾਹਿਬ ਤੁਸੀਂ ਜ਼ਿਆਦਾ ਦੱਸ ਸਕਦੇ ਹੋ।
ਟੈਂਟੇਟਿਵਲੀ 3 ਕਰੋੜ।
ਟੈਂਟੇਟਿਵਲੀ ਜਿਹੜਾ ਹੈਗਾ 2.5 ਤੋਂ 3 ਕਰੋੜ ਦੇ ਵਿਚਕਾਰ ਜਿਹੜੀ ਹੈਗੀ ਉਹ ਨੁਕਸਾਨ ਜਿਹੜਾ ਹੈਗਾ ਇਸ ਵੇਲੇ ਹੋਇਆ। ਬਾਕੀ ਅਸੀਂ ਇਹ ਉਮੀਦ ਕਰਦੇ ਹਾਂ ਕਿ ਕੋਈ ਜਾਨ ਮਾਲ ਦਾ ਨੁਕਸਾਨ ਹੋਰ ਨਾ ਹੋਵੇ। ਸਾਡੇ ਯਤਨ ਪੂਰੇ ਨੇ, ਸਰਕਾਰ ਵੱਲੋਂ ਪੂਰੇ ਨਿਰਦੇਸ਼ ਹੈ ਕਿ ਇਹਨੂੰ ਛੇਤੀ ਛੇਤੀ ਕਰ ਜਾਵੇ।
ਤੇ ਕਿੰਨੇ ਪਰਸਨ ਇੰਜਰਡ ਨੇ ਹਜੇ ਤੱਕ?
As of now there is no injury.
Any casualties?
ਕੋਈ ਇੰਜਰੀ ਨਹੀਂ ਹੈ ਜੀ, ਕੋਈ ਕੈਜੂਅਲਟੀ ਨਹੀਂ ਹੈ। ਜਿਹੜੀ ਹੈਗੀ ਮੌਕੇ ਤੇ ਹੀ ਟੀਮਾਂ ਮੁਸਤੈਦ ਹੋ ਕੇ ਸਮੇਂ ਸਿਰ ਪਹੁੰਚ ਗਈਆਂ ਸੀਗੀਆਂ, ਜਿਸ ਕਰਕੇ ਅਸੀਂ ਕੋਈ ਵੀ ਕੈਜੂਅਲਟੀ ਇੱਥੇ ਨਹੀਂ ਹੋਣ ਦਿੱਤੀ ਹੈ।
Thank you sir.
ਬਾਕੀ ਤੁਹਾਨੂੰ ਲਗਾਤਾਰ ਅਪਡੇਟ ਕਰਦੇ ਰਹਾਂਗੇ। Thank.